Good morning guys, welcome to back. ਅੱਜ ਦਾ ਸਾਡਾ ਨਿਊ ਵਲੌਗ। ਮੈਂ ਜੋਤੀ ਨੂੰ ਹੁਣੇ ਛੱਡ ਕੇ ਆਈ ਹਾਂ ਸਕੂਲੇ। ਸਕੂਲ ਛੱਡ ਕੇ ਆ ਕੇ ਬਸ ਮੈਂ ਲੱਗੀ ਹਾਂ ਚਾਹ ਗਰਮ ਕਰਨ। ਚਾਹ ਗਰਮ ਕਰਕੇ ਗਗਨ ਨੂੰ ਵੀ ਠਾਲਦੀ ਹਾਂ। ਉਸ ਤੋਂ ਬਾਅਦ ਕਰਦੇ ਆ ਘਰ ਦੇ ਕੰਮ।
ਇਹ ਬਾਰਾਂ ਸੌ ਦਾ। ਖਾਣਾ ਵੀ। ਹਾਂਜੀ।
ਚੀਜ਼ ਤਾਂ ਉਹੀ ਆ, ਚੀਜ਼ ਤਾਂ ਉਵੇਂ ਦੀ ਹੈ ਨਾ।
ਵਧੀਆ ਵਧੀਆ ਠੀਕ।
ਚੁੱਲ੍ਹੇ ਦੀ ਗੱਲ ਕਰਦੇ ਸੀਗੇ ਤੁਸੀਂ, ਇਹਦੇ ਕਿਹੜੇ ਕਿਹੜੇ
ਹਾਂ, ਤੇ ਆ ਇਹਨੂੰ ਚੱਕ ਗਗਨ, ਆ ਦੇ ਨੀਚੇ ਵਾਲਾ ਸੇਮ ਆ। ਆਪਾਂ ਪਲੇਟਾਂ ਦੀ ਗੱਲ ਕਰਦੇ ਸੀ, ਉਹ ਤਾਂ ਬਾਅਦ ਚੋਂ ਮੈਂ ਚੁੱਲ੍ਹੇ ਬਦਲ ਕੇ ਵੀ ਲੈ ਜੂਗੀ ਇੱਥੋਂ।
ਹਾਂਜੀ। ਮੈਂ ਮੰਗਾ ਦਿੰਦਾ, ਮੈਨੂੰ ਮਾੜਾ ਜਿਹਾ ਉਹਦੇ ਲਿਖ ਕੇ ਭੇਜ, ਉਹਦੇ ਸਾਈਨ, ਉਹ ਕੀ ਨਾਮ ਆ, ਜਿਹੜੇ ਇੰਜੈਕਸ਼ਨ ਲਵਾਉਣੇ ਆ ਉਹਦੇ, ਮੈਨੂੰ ਉਹ ਭੇਜ ਦੇ ਮੈਨੂੰ।
ਆਹ ਵਾਲਾ ਆਹ ਵਾਲਾ ਕਰ ਲੈਂਦੇ ਹਾਂ।
ਹਾਂ ਹਾਂ, ਮੈਨੂੰ ਲਿਖ ਕੇ ਭੇਜ ਦੇ, ਮੈਂ ਵੀਰੇ ਨੂੰ ਕਹਿ ਦਿੰਦਾ। ਕਿੰਨੀ ਆ ਉਹਦੀ ਡੋਜ਼ ਬਣਵਾਉਣੀ ਆ, ਦੱਸ ਦੇ, ਮੈਂ ਕਹਿ ਦਿੰਦਾ।
ਖੜੀ ਨਹੀਂ ਮੇਰਾ ਬਲੌਗ। ਕੀ ਹੋ ਗਿਆ?
ਮੈਂ ਕਹਿ ਦਿੰਦਾ, ਭੇਜ ਦੇ।
ਬੱਚਿਆ।
ਤੂੰ ਖੜੀ ਹੋ।
ਮੈਂ ਤੈਨੂੰ ਕਹਿੰਦਾ ਵੀ ਮੈਨੂੰ ਇੱਕ ਮਿੰਟ ਭੇਜ ਦੇ, ਮੈਂ ਪੰਜਾਂ ਮਿੰਟਾਂ 'ਚ ਬੈਕ ਕਾਲ ਕਰ ਦਿੰਦਾ ਉਹਨੂੰ। ਮੰਮੀ, ਕਹੂ ਫੜਾਈ ਮੈਨੂੰ ਥੋੜੀ ਜਿਹੀ।
ਆ ਠੀਕ ਆ, ਤਿੰਨ ਡੱਬੇ। ਇੱਕ ਆਪਾਂ ਲਈ ਆ ਟਰੇ, ਇੱਕ ਗੈਸ ਚੁੱਲ੍ਹਾ, ਇੱਕ ਆਪਣਾ ਡੱਬਾ ਹੈ। ਇਹ 'ਚ ਤਿੰਨ ਦਾ ਸੈੱਟ ਆ। ਭਾਜੀ, ਨੂਨਦਾਨੀ ਹੈਗੀ ਇੱਕ ਛੋਟੀ ਜਿਹੀ, ਜਿਹੜੀ ਟੇਬਲ ਤੇ ਰੱਖਣ ਵਾਲੀ ਹੁੰਦੀ ਹੈ, ਛੋਟੀਆਂ ਡੱਬੀਆਂ?
ਹਾਂਜੀ। ਮੰਮੀ, ਫੜਾਇਆ ਉਹ ਸਿੰਗਲ ਵਾਲੇ
ਨੂਨਦਾਨੀ ਹੈਗਾ ਫੜੀ।
ਕਦਾਨੀਆਂ ਨਹੀਂ, ਉਹ ਛਿੜਕਣ ਵਾਲੇ ਉਹ ਦੇ ਦਿਓ। ਇੱਕ ਲੈਣੀ, ਦੋ?
ਨਮਕਦਾਨੀ ਦੋ, ਦੋ ਦਿਖਾ ਦਿਓ ਪਹਿਲਾਂ।
ਦੋ ਦੇ ਦਿਓ।
ਇੱਥੋਂ ਆ ਕੇ ਪਰੇ ਹੋ ਜਾ, ਤੂੰ ਖੜ ਗਈ ਮੂਹਰੇ, ਮੈਨੂੰ ਡਰ ਲੱਗਦਾ। ਨਹੀਂ, ਕੁਛ ਨਹੀਂ ਕਰਦਾ। ਸਾਡੀ ਬੜੀ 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 ਪੁਰਾਣੀ ਦੁਕਾਨ ਆ। ਓਏ, ਸਬਜ਼ੀ ਵੀ ਉੱਥੋਂ ਲੈ ਲਾਂਗੇ। ਮਟਰ ਮਟਰ ਪਏ ਨੇ?
ਭਿੰਡੀਆਂ ਨੇ ਮੈਨੂੰ ਲੱਗਦਾ।
ਦੋਨਾਂ ਦੇ ਡੇਲੇ ਕੰਮ ਬਾਹਲੇ ਕਰਦੇ ਨੇ।
ਇਹ ਭਿੰਡੀਆਂ ਨੇ।
ਮਟਰ ਦੇਖ ਲੈਨੇ ਆ। ਸਮਾਨ ਤਾਂ ਲੈ ਲਿਆ ਅਸੀਂ ਨੇ ਬਾਜ਼ਾਰ ਤੋਂ ਤੇ ਹੁਣ ਅੰਦਰ ਗਈ ਆ ਗਗਨਜੋਤ ਨੂੰ ਲੈਣ। ਆ ਗਈ ਆ, ਲਿਆ ਹੁਣ ਉਹਨੂੰ ਵੀ ਚੀਜ਼ ਚੂਜ਼ ਖਵਾ ਲਿਆ ਬਾਜ਼ਾਰ ਜਾ ਕੇ। ਪਾਰਕ ਵੀ ਜਾਂਦੇ ਆ, ਪਹਿਲਾਂ ਖਾ ਲਓ।
ਹਾਂ, ਠੀਕ ਹੈ, ਮੈਂ ਕਿਹਾ।
ਹਾਂ, ਇਹ ਜੋਤਾ ਕਹਿੰਦਾ ਪਾਰਕ ਜਾਣਾ, ਪਾਰਕ ਵੀ ਜਾਂਦੇ ਆ।
ਉਹ ਡੱਬੀ ਕਦੋਂ ਜਾਨੀ ਆ?
ਉਹ ਮਾਰਕੀਟ ਗਏ, ਫਿਰ ਉਸ ਤੋਂ ਬਾਅਦ ਜੋਤ ਨੂੰ ਲੈ ਕੇ ਅਸੀਂ ਚੀਜ਼ ਲੈਣ ਗਏ। ਚੀਜ਼ ਚੂਜ਼ ਖਾ ਕੇ ਜੋਤਾ ਕਹਿੰਦੀ ਮੈਂ ਜਾਣਾ ਪਾਰਕ। ਹੁਣ ਫਿਰ ਅਸੀਂ ਆ ਗਏ ਆ ਪਾਰਕ ਘੁੰਮਣ। ਮੈਂ ਕਿਹਾ ਚਲੋ ਪਾਰਕ ਘੁੰਮ ਲੈਂਦੇ ਆ ਤੇ ਜੋਤ ਨੂੰ ਪਾਰਕ ਘੁਮਾ ਦਿੰਦੇ ਆ ਨਾਲੇ। ਚੱਲ ਚੱਲ ਚੱਲ, ਮੈਂ ਪਿੱਛੇ ਹੀ ਆ ਕਰਦੀ ਆ।
ਹੌਲੀ ਹੌਲੀ।
ਜੋਤ, ਹੌਲੀ ਡਿੱਗਣਾ ਬਈ।
ਤੁਹਾਡੇ ਫੋਨ ਆਇਆ ਤਾਂ ਮੈਂ ਨਾ ਕਿਤੇ ਗਿਆ ਸੀਗਾ।
ਕੁੜੀ ਦਾ ਵੀ ਧਿਆਨ ਰੱਖੀ। ਇਹਨੇ ਤਾਂ ਆਪਦੇ ਉਸੇ ਝੂਲੇ ਤੇ ਜਾਣਾ। ਆ ਜਾ, ਆ ਰੇ ਝੂਲਾ। ਉਹ ਪਹਿਲਾਂ ਕੁੜੀ ਨੂੰ ਝੂਲੇ ਝੂਲਣ ਤਾਂ ਕੋਈ ਨਹੀਂ, ਬਾਰੀ ਬੱਟੇ ਝੂਲੀ ਦੇ ਹੁੰਦੇ ਨੇ।
अच्छा। ठीक है, ठीक है। मैं अभी तक नहीं करी तेरे
ਜੋਤਾ, ਇਹਨੇ ਉਹਨਾਂ ਦੇ ਝੂਲਾ ਕਿਸੇ ਤੇ ਥੋੜਾ ਜਿਹਾ ਤੂੰ ਝੂਲਾ, ਫਿਰ ਉਹਨੂੰ ਕੁੜੀ ਨੂੰ ਫਿਰ ਬਿਠਾ ਦੀ। ਚੰਗਾ, ਬਾਰੀ ਬੱਟੇ ਕਰ ਲੋ। ਆ ਮੈਨੂੰ ਫੜਾ ਦੇ, ਫਿਰ ਬਾਅਦ 'ਚ ਉਹਨੂੰ ਕੁੜੀ ਨੂੰ ਫਿਰ ਬਿਠਾ ਦੀ। ਚੰਗਾ, ਬਾਰੀ ਬੱਟੇ ਕਰ ਲੋ, ਜਿਵੇਂ ਵੀ ਕਰਨਾ ਕਰ ਲਾ। ਇਹ ਗਗਨ ਦੇਖੀ, ਉਹ ਜਵਾਕ ਕਿੰਨਾ ਸੋਹਣਾ ਦੇਖੀ, ਪੋਲਾ ਪੋਲਾ ਜਿਹਾ। ਜੋਤਾ ਮੇਰਾ ਮਸਤ ਆ ਪਿਆ, ਜੋਤਾ, ਗਗਨ। ਕਾਫੀ ਦਿਨ ਹੋ ਗਏ ਸੀ, ਮੈਂ ਕਿਹਾ ਚੱਲ ਬਿਮਾਰ ਹੋਣ ਕਰਕੇ ਬਾਹਰ ਨਹੀਂ ਸੀ ਕੱਢੀ। ਮੈਂ ਕਿਹਾ ਚੱਲ ਇਹਨੂੰ ਲੈ ਕੇ ਜਾਂਦੀ ਆ ਪਾਰਕ, ਨਾਲੇ ਪਾਰਕ ਘੁਮਾ ਕੇ ਲੈ ਕੇ ਆਉਂਦੀ ਆ। ਹਾਏ ਹਾਏ, ਆਪਾਂ ਇੱਥੇ ਬੈਠਦੇ ਆ। ਮੈਂ ਕਿਹਾ ਨਾਲੇ ਪਾਰਕ ਘੁਮਾ ਲਿਆਉਂਦੇ ਹਾਂ, ਥੋੜਾ ਜਿਹਾ ਨਾ ਇਹਦਾ ਮਨ ਹੋਰ ਹੋਊਗਾ,
भैया हाथ पे लग गया खुश का
ਥੋੜਾ ਘੁੰਮ ਫਿਰ ਲੂਗੀ ਬੱਚੇ ਨਾਲੇ ਤੇ ਝੂਲੇ ਝਾਲੇ ਲੈ ਲੂਗੀ।
पूरा कुछ कहूंगा मैंने कर दिया।
ਪਹਿਲਾਂ ਮੀਂਹ ਨੇ ਨਹੀਂ ਨਿਕਲਣ ਦਿੱਤਾ, ਫਿਰ ਜੋਤਾ ਬਿਮਾਰ ਹੋ ਗਿਆ। ਮੈਂ ਕਿਹਾ ਚੱਲ ਸਰਦੀਆਂ 'ਚ ਤਾਂ ਅਸੀਂ ਆਉਂਦੇ ਰਹਿੰਦੇ, ਸਰਦੀਆਂ 'ਚ ਬਹੁਤ ਆਉਂਦਾ ਸੀ ਜੋਤਾ ਇੱਥੇ ਝੂਲੇ ਪਾਰਕ। ਉਹ ਬੈਠੀਆਂ ਬੀਬੀਆਂ।
ਤੇਰੇ
ਜੋਤਾ ਤਾਂ ਮੇਰਾ ਪੈ ਗਿਆ ਸਲਾਈਡ ਦੇ ਉੱਪਰ।
ਮੇਰਾ ਚੱਪਲ ਦੇ ਕੀ ਚੱਪਲ।
ਜੋਤਾ ਕਹਿੰਦਾ ਮੈਂ ਝੂਲੇ ਲੈਣੇ ਆ। ਜੋਤਾ ਫੇਰ ਰੁੱਸ ਗਿਆ ਮੇਰਾ ਜੋਤਾ, ਰੁੱਸਿਆ ਬੈਠਾ, ਕਹਿੰਦਾ ਮੈਂ ਝੂਲੇ ਲੈਣੇ ਨੇ। ਮੱਛਰ ਆ ਉਹ ਮੱਕੜੋ, ਕੁਛ ਨਹੀਂ ਕਹਿੰਦੇ, ਉੱਡੇ ਫਿਰਦੇ ਨੇ। ਮੀਂਹ ਆਊਗਾ ਤਾਂ ਕਰਕੇ ਨੇ। ਗਗਨ ਲੱਗੀ ਹੋਈ ਹੈ ਜੋਤ ਦੀ ਵੀਡੀਓ ਸ਼ੂਟ ਕਰਨ ਝੂਲੇ ਲੈਂਦੀ ਦੀ। ਗਗਨ ਕਹਿੰਦੀ ਮੈਂ ਵੀਡੀਓ ਸ਼ੂਟ ਕਰਦੀ ਹਾਂ, ਜੋਤ ਦੇ ਚੈਨਲ ਤੇ ਪਾਵਾਂਗੇ। ਤੁਸੀਂ ਨਾ ਟਿਕਣ ਦਿਓ ਮੈਨੂੰ। ਆਏ ਹਾਏ, ਜੋਤ ਨੂੰ ਦੇਖੀ ਤੇ ਗੋਡੇ ਛੋਟੇ ਦੁਖਣ ਲੱਗ ਗਏ। ਕੁੱਤੀ, ਮੇਰੇ ਗੋਡੇ ਸੱਚੀ ਦੁਖਦੇ ਨੇ। ਮੇਰਾ ਮਜ਼ਾਕ ਨਾ ਉਡਾ, ਤੇਰਾ ਮੂੰਹ ਤੋੜ ਦੂੰਗੀ ਮੈਂ। ਇੱਕ ਵਾਰ ਰਾਤ ਨੇ ਟਾਈਮ ਦੇਖੋ ਭਾਈ, ਰਾਤ ਕੇ ਇੱਕ ਪੈਂਤੀ ਵੱਜ ਰਹੇ ਆ, ਠੀਕ ਆ। ਇਹ ਗੰਦੀ ਔਲਾਦ ਨੂੰ ਮੈਂ ਕੌਫੀ ਬਣਾ ਕੇ ਦਿੱਤੀ ਆ, ਹਜੇ ਗੰਦੀ ਔਲਾਦ ਨਖਰੇ ਦਿਖਾਉਂਦੀ ਹੈ ਮੈਨੂੰ। ਇਸ ਦਰਾਜ 'ਚ ਬੰਦਾ ਖੋਇਆ ਨਾ ਲੱਭੇ, ਦਵਾਈ ਕਿੱਥੋਂ ਲੱਭਣੀ ਆ? ਮੈਂ ਕਿਹਾ ਵੀ ਇੱਥੋਂ ਹੀ ਲੱਭ ਲੈਂਦੀ ਹਾਂ, ਇੱਥੇ ਵੀ ਮੈਂ ਰੱਖੀ ਸੀ ਉਦਣ ਇੱਕ ਗੋਲੀ। ਤੇ ਬੀਬੀ, ਅੱਛਾ ਸੱਚ ਕਣਕ ਭੁੱਲ ਗਈ, ਇਹ ਤਾਂ ਮੈਨੂੰ ਚਾਹੀਦੀ ਸੀ। ਕੁੜੀ ਕਣਕ ਬਾਹਰੇ ਪਈ ਰਹਿ ਜਾਣੀ ਸੀਗੀ। ਬਾਅਦ 'ਚ ਦੱਸ ਰਹੀ ਹਾਂ, ਮੈਂ ਵਲੋਗ ਬਣਾ ਰਹੀ ਹਾਂ। ਤੇ ਹੁਣ ਮੈਂ ਦਵਾਈ ਤੈਨੂੰ ਇੱਧਰੋਂ ਕੱਢ ਕੇ ਦਿੰਦੀ ਹਾਂ, ਜਿੱਥੇ ਲੱਭਣ ਗਈ ਸੀ ਉੱਥੇ ਲੱਭੀ ਨਹੀਂ। ਤੇ ਮੇਰਾ ਪੁੱਤਰ ਖੇਡਦਾ ਖੇਡਦਾ ਗਿਆ ਸੋ ਅੱਜ ਕਈਓ ਮਹੀਨਿਆਂ ਬਾਅਦ ਕਰਮਾਂ ਨਾਲ ਸੁੱਤਾ ਟਾਈਮ ਨਾਲ। ਤੇ ਆਹ ਦੇਖੋ ਭਾਈ ਮੇਰੇ ਪੁੱਤ ਦੇ ਚੁਚੜੇ ਪੁਚੜੇ ਕੰਮ ਦੇਖੋ, ਕਿੰਨੇ ਸੋਹਣੇ ਗਮਲੇ ਗੁਲਦਸਤੇ ਬਣਾ ਬਣਾ ਕੇ ਰੱਖੇ ਹੋਏ ਨੇ। ਹੈਂ, ਇੱਕ ਆਹ ਬਣਾਇਆ ਹੋਇਆ ਮੇਰੇ ਪੁੱਤ ਨੇ ਗੁਲਦਸਤਾ ਕਲੇ ਨਾਲ। ਇੱਕ ਆਹ ਬੰਦਾ ਜਿਹਾ ਬਣਾਇਆ ਹੋਇਆ, ਕੀ ਆ ਕੀ ਨਹੀਂ ਪਤਾ ਨਹੀਂ, ਸਮਝ ਨਹੀਂ ਆਉਂਦੀ। ਲਾਬੂਬੂ ਆਹੋ ਕੁਛ ਐਵੇਂ ਕਰਦੀ ਹੁੰਦੀ ਆ ਇਹ ਐਵੇਂ। ਮੈਂ ਮਰ ਜਾਵਾਂ, ਉਹਦਾ ਪੈਰ ਟੁੱਟ ਗਏ ਨੇ। ਯਾਰ ਇਹਨੂੰ ਕਿਵੇਂ ਕਰਾਂ ਇੱਧਰ ਨੂੰ ਮੈਂ? ਮੂਹਰੇ ਸਿਰਹਾਣੇ ਲਾਏ ਹੋਏ ਨੇ। ਨਹੀਂ, ਇਹਦੇ 'ਚ ਨਹੀਂ, ਇਹਦੇ 'ਚ ਸੀ ਦਵਾਈਆਂ। ਬੀਬੀ ਕਿਹੜੀ ਖੜੀ ਆ? ਕਿਧਰੇ ਨਹੀਂ ਟਪਕਣ ਲੱਗੀ ਤੂੰ। ਪਾਣੀ ਦੇਵਾਂ ਕਿ ਕੌਫੀ ਨਾਲ ਝੁਲਸੇਂਗੀ?
ਹਾਏ ਮੇਰੇ ਗੋਡੇ ਜਾ, ਕਸਮ ਗੱਲ ਹੈ, ਮੇਰੇ ਗੋਡੇ ਕਈ ਦਿਨਾਂ ਤੋਂ ਬਹੁਤ ਬਹੁਤ, ਸੱਚੀ ਗੱਲ ਹੈ। ਕਿਟ ਤੋਂ ਆਏ ਸੀਗੇ, ਉਹਦੀ ਹੀ ਮੈਂ ਲਈਆਂ ਹਰੇ ਮਟਰ ਤੇ ਅਦਰਕ ਖਤਮ ਸੀ, ਬਾਕੀ ਦਾ ਸਾਰਾ ਕੁਝ ਹੈਗਾ। ਇੱਕ ਟਰੇ ਲੈ ਕੇ ਆਈ ਹਾਂ, ਪਰ ਟਰੇ ਸਵੇਰੇ ਵਾਪਸ ਕਰਨੀ ਆ। ਹੁਣ ਮੈਨੂੰ ਅੰਨੀ ਨੂੰ ਦਿਸਣਾ ਨਹੀਂ ਰਾਤ ਨੂੰ, ਪਤਾ ਨਹੀਂ ਕਿੱਥੇ ਸੀ। ਸਵੇਰੇ ਲਾਈਟ 'ਚ ਦਿਖੂਗਾ, ਹੁਣ ਹਨੇਰਾ ਏ। ਸ਼ਾਇਦ ਇਹਦੇ ਕੈਮਰੇ 'ਚ ਦਿਸ ਜੇ ਕਿਤੇ। ਇੱਥੇ ਨਾ ਖਰਾਬ ਸੀ ਥੋੜ੍ਹੀ ਜਿਹੀ, ਯਾਰ ਖਰਾਬ ਸੀ। ਕਿੱਥੇ ਸੀਗੀ? ਆਏ ਮੈਂ ਲੈ ਕੇ ਆਈ ਸੀ ਨਾ, ਤੇ ਦੀਦੀ ਕਹਿੰਦੀ ਇਹ ਅੰਨੀ ਆ ਤੂੰ, ਕਹਿੰਦੀ ਦੋ ਜਣੀਆਂ ਟਰੇ ਖਰੀਦਣ ਗਈਆਂ। ਵੈਸੇ ਤਾਂ ਅਸੀਂ ਗੈਸ ਚੁੱਲ੍ਹਾ ਲੈਣ ਗਏ ਆ, ਠੀਕ ਆ। ਆਪਣਾ ਗੈਸ ਚੁੱਲ੍ਹਾ ਖਰਾਬ ਹੋ ਗਿਆ, ਫਿਰ ਅਸੀਂ ਨਵਾਂ ਲੈ ਕੇ ਆਏ। ਅਤੇ ਆਹ ਫਿੱਟ ਨਹੀਂ ਕੀਤਾ ਅੱਜ ਅਸੀਂ, ਆਹ ਵੀ ਨਵਾਂ ਲੈ ਕੇ ਆਈ ਹਾਂ ਮੈਂ। ਫਿੱਟ ਤਾਂ ਨਹੀਂ ਕੀਤਾ, ਮੈਨੂੰ ਥੋੜ੍ਹਾ ਜਿਹਾ ਨਾ ਕਮਜ਼ੋਰ ਜਿਹਾ ਲੱਗਿਆ। ਉੱਥੇ ਦਾ ਪੈਕ ਕੀਤਾ ਹੋਇਆ ਸੀ, ਸਹੀ ਸੀਗਾ, ਮੈਨੂੰ ਲੱਗਦਾ ਨਾ ਚੇਂਜ ਕਰਤਾ ਵੀ ਜਿਹੜਾ ਪਹਿਲਾਂ ਦੇਖਿਆ ਸੀ ਉਹ ਨਹੀਂ ਦਿੱਤਾ, ਉਹਨੇ ਹੋਰ ਦਿੱਤਾ। ਗਗਨ ਕਹਿੰਦੀ ਉਹੀ ਆ। ਇਹਦਾ ਮੈਨੂੰ ਥੋੜ੍ਹਾ ਹਲਕਾ ਜਿਹਾ ਲੱਗਿਆ। ਹੁਣ ਸਵੇਰੇ ਵਾਪਸ ਕਰਕੇ ਆਉਂਗੀ ਜਾ ਕੇ। ਅਸੀਂ ਇਸ ਕਰਕੇ ਇਹਨੂੰ ਫਿੱਟ ਨਹੀਂ ਕੀਤਾ, ਟਰੇ ਵੀ ਵਾਪਸ ਕਰਨੀ ਆ, ਠੀਕ ਆ। ਉਹ ਵਾਲਾ ਇਹ ਵਾਲਾ ਚੁੱਲ੍ਹਾ ਹੋ ਗਿਆ ਖਰਾਬ ਆਪਣਾ। ਕੁਛ ਦਿਨ ਪਹਿਲਾਂ ਇਹ ਵਾਲਾ ਚੁੱਲ੍ਹਾ ਖਰਾਬ ਹੋਇਆ, ਫਿਰ ਇਹ ਵਾਲਾ ਹੋਇਆ। ਹੁਣ ਵਿਚਾਰਾ ਗਰੀਬ ਇਹ ਚੱਲਦਾ। ਸਾਡੇ ਸਾਰੇ ਕੰਮ ਇਸੇ ਛੋਟੇ ਚੁੱਲ੍ਹੇ 'ਤੇ ਹੁੰਦੇ ਨੇ। ਆ ਵੱਡੇ ਦਾ ਜਵਾਬ ਦੇ ਗਏ ਸਾਨੂੰ, ਇਹ ਤਾਂ ਟਪਕ ਗਏ। ਇੱਕ ਮੈਂ ਲੈ ਕੇ ਆਈ ਹਾਂ ਡੱਬੇ, ਠੀਕ ਆ। ਮੇਰੀ ਕੁੜੀ ਨੇ ਡੱਬੇ ਪੁੱਠੇ ਪਾ ਪਾ ਕੇ ਰੱਖੇ ਹੋਏ ਨੇ ਵਿੱਚ। ਪਿੱਦੂ ਪਿੱਦੂ ਜਿਹੇ ਡੱਬੇ ਸੋਹਣੇ ਲੱਗਦੇ ਵਿੱਚੋਂ, ਛੋਟੇ ਛੋਟੀਆਂ ਡੱਬੀਆਂ, ਕਿਉਂਕਿ ਕਾਫੀ ਜ਼ਿਆਦੀਆਂ ਡੱਬੀਆਂ ਸੀ ਘਰੇ, ਖੋ ਖਾ ਗਈਆਂ ਬੱਚੇ ਨੇ, ਸਿੱਟ ਸੁੱਟਤੀਆਂ। ਸੇਮ ਨੇ ਵੱਡਾ ਛੋਟਾ। ਕਈ ਵਾਰ ਕੀ ਹੁੰਦਾ, ਆਟਾ ਉਟਾ ਕੱਢਿਆ ਜਾਂਦਾ ਵੱਡੇ ਡੱਬੇ 'ਚ, ਛੋਟੇ 'ਚ ਐਂ ਹੁੰਦਾ ਕਈ ਵਾਰ ਕਾਕਾ ਦੁਕਾਨ 'ਤੇ ਜਾਂ ਜੋਤ ਸਕੂਲ ਕੋਈ ਵਾਰ ਕੋਈ ਫਰੂਟ ਜਾਂ ਕੋਈ ਐਸੀ ਚੀਜ਼ ਪਾ ਕੇ ਲੈ ਜਾਂਦੇ ਨੇ ਬੱਚੇ, ਹੈ ਨਾ। ਇਹ ਕੀ ਆ? ਅੱਛਾ, ਦੇਖੀ ਗੰਦੀ ਲਾ ਦੇਣਾ, ਮੋਮੋਸ ਖਾ ਕੇ ਪਲੇਟ ਬੈੱਡਾਂ 'ਤੇ ਧਰੀ ਹੋਈ ਆ। ਮੇਰੀ ਕੌਫੀ ਤਾਂ ਹੋ ਗਈ ਠੰਡੀ। ਇਹ ਬੀਬੀ ਦੇ ਚੱਕਰ 'ਚ ਨਾ ਕੌਫੀ ਪੀ ਕੇ ਫਿਰ ਚੱਕ ਕੇ ਮੇਰੇ ਪੁੱਤਰ ਨੂੰ ਬੈੱਡ 'ਤੇ ਪਾਉਣੀ ਆ ਬਾਅਦ 'ਚ। ਲਾਈਟ ਵੀ ਚਲੀ ਗਈ, ਲਾਈਟ ਵੀ ਗਈ ਹੋਈ ਆ। ਕੌਫੀ ਪੀ ਲਓ ਭਾਈ ਰਾਤ ਦੇ ਪੌਣੇ ਦੋ ਵਜੇ। ਉਹ ਬੀਬੀ ਹਜੇ ਲਾਈਵ ਬੈਠੀ ਆ ਸਾਡੀ।